ਅੱਛਾ, ਪੂਰਾ ਕਮਰਾ ਹੀ ਡਿੱਗ ਪਿਆ?
ਹਾਂ, ਸਾਰਾ ਹੀ। ਫਿਰ ਉਦੋਂ ਮੈਂ ਆਪ ਇਕੱਠੇ ਇਕੱਠੇ ਕਰਵਾ ਕੇ ਪਾਸੇ ਕਰਵਾਏ ਨੇ।
ਅੱਛਾ।
ਇਹ ਮੋਹਨ ਲਾਲ ਹੈ ਇਹਦੇ।
ਅੱਛਾ, ਚਲੋ ਕੋਈ ਨਹੀਂ, ਇੱਕ ਵਾਰੀ ਆਪਾਂ ਇਮੀਡੀਏਟ ਰਿਲੀਫ ਦੇ ਦਿੰਨੇ ਆ ਜਿਹੜਾ ਨਾ ਥੋੜਾ ਬਹੁਤ ਇਹ ਆਪਦਾ ਸੀ। ਤੇ ਛੱਤ ਡਿੱਗੀ ਵਾਸਤੇ ਮੈਂ ਦੇਖਣ ਆਈ ਸੀ ਕਿਉਂਕਿ ਸੁਨੇਹੇ ਮਿਲ ਰਹੇ ਸੀਗੇ, ਤੇ ਜਿਹੜਾ ਹਲੇ ਸਰਕਾਰ ਵੱਲੋਂ ਆਉਣਾ ਉਹ ਤਾਂ ਹਲੇ ਟਾਈਮ ਲੱਗੂਗਾ।
ਕੋਈ ਗੱਲ ਨਹੀਂ,
ਤਾਂ ਕਰਕੇ ਫਿਰ ਜਿੰਨਾ ਹੈ ਆਪਾਂ ਉਨੀ ਕੁ ਹੈਲਪ ਕਰ ਦਿੰਨੇ ਆ। ਕਿੰਨਾ ਦਾ ਹੈ ਇਹ?
ਇਹ ਮੋਹਨ ਲਾਲ ਇੱਧਰ ਆ।
ਅੱਛਾ, ਤੁਹਾਡਾ ਜੀ, ਤੁਹਾਡਾ। ਠੀਕ ਹੈ, ਠੀਕ ਹੈ।
ਇਹਨਾਂ ਦਾ ਇਹ ਮੈਂ ਵੈਸੇ ਤਾਂ ਇਹਦੀ ਨਾ
ਆਹੀ ਅਰਸ਼ ਇਹਨਾਂ ਦਾ ਕਮਰਾ ਹੀ ਹੈ।
ਇਹਦੀ ਨਿਊਜ਼ ਵੀ ਲੱਗੀ ਹੋਈ ਸੀ, ਉਹ ਮੈਂ ਲਾਤੀ ਨਾਲ, ਉਹਦੀ ਵੀ ਲੱਗੀ ਸੀ, ਇਹਦੀ ਵੀ ਲੱਗੀ ਹੋਈ ਸੀ।
ਅੱਛਾ, ਠੀਕ ਹੈ। ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ, ਫਿਰ ਹੋਰ ਆਪਾਂ ਕਰਦੇ ਹਾਂ ਸਰਕਾਰ।
ਫਿਰ ਬਾਅਦ ਦੇ ਵਿੱਚ ਜੋ ਸਰਕਾਰ ਦਵਾਊਗਾ
ਹਾਂ, ਹੌਲੀ ਹੌਲੀ ਹੈਲਪ ਕਰਦੇ ਹਾਂ।
ਫਿਲਹਾਲ ਤੁਸੀਂ
ਠੀਕ ਹੈ ਜੀ।
ਬਹੁਤ ਮਿਹਰਬਾਨੀ।
ਬਸ, thank you. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਵਧੀਆ ਜੀ, ਵਧੀਆ।
ਮਾਲੀ ਆ ਉਹ ਸਹਾਇਤਾ ਹੈਗੀ।
ਹਾਂ, ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ, ਤਰੇੜਾਂ ਵਾਲਿਆਂ ਨੂੰ ਵੀ ਦਵਾਵਾਂਗੇ, ਕੋਈ ਨਹੀਂ। ਇਹ ਤਾਂ ਅਸੀਂ ਹਲੇ ਆਪਦੇ ਕੋਲੋਂ ਜਿਹੜੇ ਵਿਚਾਰੇ ਜਮਾ ਹੀ ਉਹ ਹੋ ਗਏ ਨਾ, ਮੈਂ ਆਪਦੇ ਕੋਲੋਂ ਕਰ ਰਹੀ ਹਾਂ।
ਅਰਸ਼ੀ ਇਸ ਤੋਂ ਨਹੀਂ, ਸਾਡੇ ਤੋਂ ਵਾਰਡ 'ਚ ਇਹੀ ਸੀ।
ਹੋਰ ਜਾਣਾ ਕਿਤੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਇਹਨਾਂ ਦਾ ਵੀ ਸਤਿ ਸ਼੍ਰੀ ਅਕਾਲ ਜੀ।
ਘਰਾਂ ਦੇ ਕੰਮ ਹੀ ਕਰਦੇ ਆ ਜੀ, ਮੈਨੂੰ ਆਂਟੀ।
ਅੱਛਾ ਅੱਛਾ, ਪੂਰਾ ਹੀ ਡਿੱਗ ਪਿਆ? ਅੱਛਾ।
ਸਮਾਨ ਇਹਨਾਂ ਨੇ ਇੱਧਰ ਰੱਖਿਆ ਜੀ ਆਪਦਾ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਪਿਛਲਾ ਅਸੀਂ ਉਹਨਾਂ ਨੂੰ ਤਰਪਾਲ ਤਾਂ ਦੇਤੀ ਸੀ ਮਗਰ ਲਿਆਂ ਨੂੰ ਜੀ।
ਅੱਛਾ।
ਕੰਧ ਸਾਂਝੀ ਸੀ ਜੀ।
ਅੱਛਾ।
ਉਹ ਵਿਚਾਰੀ ਵਿਡੋ ਹੈ ਜੀ ਲੇਡੀ ਪਿਛਲੀ।
ਇਹ ਪਿਛਲੇ? ਅੱਛਾ।
ਦੇਖ ਲੈਣੇ ਪਹਿਲੇ, ਆ ਕਰ ਲਈਏ ਫਿਰ।
ਆ ਆਉਣੀ ਆ ਮੈਂ ਤੁਹਾਡੇ ਵੀ ਆਉਣੀ ਆ।
ਇਹਨਾਂ ਦਾ
ਤੁਹਾਡਾ ਵੀ ਡਿੱਗਿਆ? ਡਿੱਗਣ ਵਾਲਾ ਹੋ ਗਿਆ।
ਇਹਨਾਂ ਤਰਪਾਲ ਪਵਾਈ ਹੈ।
ਅੱਛਾ,
ਤਰਪਾਲ ਪਵਾਤੀ ਨਾ।
ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ। ਸ਼ੈਡ should ਪਾ ਲਓ, ਲਿਆ ਅਰਸ਼ ਫੜਾ। ਹਲੋ ਮਤ ਕਰੋ, ਆਓ ਆਪਦਾ ਕੰਮ, ਛੱਤ ਬਣਾਓ।
ਤੇ ਮਾਤਾ ਜੀ, ਫਿਰ ਆਪਾਂ ਸੱਚ ਬੀਬੀ ਜੀ ਵੀ ਉਹ ਭਰ ਸਕਦੇ ਆਪਾਂ ਫਾਈਲ?
ਬਿਲਕੁਲ ਭਰ ਸਕਦੇ ਆ।
ਭਰਨੀ ਹੈ ਜੀ, ਉਹ ਭਰਨੀ ਹੈ।
ਇਹ ਤਾਂ ਮੈਡਮ
ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ
ਇਹ ਮੈਂ ਆਪਦੇ ਕੋਲੋਂ ਦਿੱਤੇ ਆ ਤੁਹਾਨੂੰ।
ਦੇ ਰਹੇ ਨੇ।
ਹਾਂ, ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ, ਤੁਹਾਨੂੰ ਉਹ ਵੀ ਫਾਇਦਾ ਮਿਲੂਗਾ।
ਸਰਕਾਰ ਵੱਲੋਂ ਆਊਗਾ ਉਹ ਅਲੱਗ ਆਊਗਾ।
ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ। ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਹਾਂ। ਠੀਕ ਹੈ? ਹਾਂ, ਠੀਕ ਠੀਕ।
ਬਸ ਇਹ
ਸ਼ੈੱਡ ਪਾ ਲਓ ਨਹੀਂ, ਚਾਦਰਾਂ।
ਸ਼ੈੱਡ ਪਾ ਲਓ, ਵਧੀਆ ਤੁਹਾਡਾ ਮਤਲਬ ਸਮਾਨ ਸਮੂਨ ਆਏ ਬਾਹਰ ਪਿਆ ਹੈਗਾ।
ਹਾਂ, ਗਾਡਰ, ਹਾਂਜੀ ਹਾਂਜੀ, ਇੱਕ ਵਾਰੀ ਬਹਿਣ ਜੋਗਾ ਕਰ ਲਓ।
ਠੀਕ ਹੈ ਜੀ। ਤੇ ਵੀ ਫਾਈਲ ਭਰ ਦਗੇ?
ਫਾਈਲ ਭਰ ਦੋ।
ਉਹ
ਉਹ ਜਿਹੜਾ ਦੇਣਾ ਉਹ ਤੁਹਾਨੂੰ ਦੇਣਾ ਹੀ ਆ ਸਰਕਾਰ ਵੱਲੋਂ ਜੋ ਦੇਣਾ।
ਬਾਕੀ ਉਹ ਮੇਲ ਹੈਗਾ
ਇਹ ਇੱਕ ਵਾਰੀ ਤੁਹਾਨੂੰ। ਹਾਂ,
ਕਹਿਤਾ ਭਰਾ ਲਾਂਗੇ।
ਭਰਾ
ਭਰਾ ਕੇ ਫਿਰ ਤੁਸੀਂ ਉਹ।
ਠੀਕ ਹੈ ਜੀ।
ਨਹੀਂ ਨਹੀਂ, ਬਸ।
ਕੋਈ ਨਹੀਂ ਮਾਤਾ।
ਠੀਕ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਿਛਲਾ ਘਰ ਸੀਗਾ ਨਾ ਜੀ, ਉਹਨਾਂ ਦਾ ਥੋੜਾ ਰਜਿਸਟਰੀ ਦਾ ਰੌਲਾ, ਉਹਦੀਆਂ ਨਨਾਣਾ ਇਸ਼ੂ ਜਿਹਾ ਕ੍ਰੀਏਟ ਕਰ ਡਿੱਗਾ ਜਮਾਂ ਹੀ, ਵਿਚਾਰੀ ਬਾਹਲੀ ਗਰੀਬੜੀ ਹੈ ਜੀ।
ਨਹੀਂ, ਉਹਦਾ ਵੀ ਡਿੱਗਿਆ? ਉਹਦੇ ਵੀ ਚੱਲੀਏ ਫਿਰ।
ਇੱਥੇ ਰਹਿੰਦੀ, ਸਾਡੇ ਬੰਦੇ ਦੀ ਡੈਥ ਹੋ ਗਈ।
ਅੱਛਾ।
ਹਾਂ, 1.5 ਸਾਲ ਹੋ ਗਏ। ਸਾਨੂੰ ਕੋਈ ਕਿਰਾਏ ਤੇ ਬੈਠੇ ਆ।
ਪੈਨਸ਼ਨ ਨਹੀਂ ਲੱਗੀ?
ਸਾਡੀ ਲੱਗੀ, ਕੁੜੀਆਂ ਦੀ ਅਜੇ ਨਹੀਂ ਲੱਗੀ।
ਕੁੜੀਆਂ ਕਿੱਡੀਆਂ ਕਿੱਡੀਆਂ?
ਪੜ੍ਹਦੀਆਂ, ਇੱਕ ਸੱਤਵੀਂ ਚ, ਇੱਕ 10ਵੀਂ ਚ, ਇੱਕ 11ਵੀਂ ਚ।
ਅੱਛਾ, ਤੇ ਕੁੜੀਆਂ ਦੀ ਪੈਨਸ਼ਨ ਲੱਗ ਜੂਗੀ ਫਿਰ, ਕੁੜੀਆਂ ਦੀ ਲਵਾ ਦਿੰਨੇ ਆ।
ਹਾਂਜੀ, ਬਾਕੀ ਕੋਈ ਸੁਵਿਧਾ ਮੇਰੇ ਵੱਲ, ਕਿਉਂਕਿ ਸਾਡਾ ਤਾਂ ਕੋਈ ਹੈ ਨਹੀਂ, ਅਸੀਂ ਬਸ ਆਈ ਹੈ ਜੋ ਕਰੀ ਜਾਂਦੇ।
ਕੋਈ ਨਹੀਂ, ਲਵਾ ਦਿੰਨੇ ਆ, ਪੈਨਸ਼ਨ ਲਵਾ ਦਿੰਨੇ ਬੱਚਿਆਂ ਦੀ।
ਮੈਡਮਾਂ ਦੀ ਵੀ ਆਪਦੀ ਫਾਈਲ ਲਾ ਦਿਓ।
ਤੁਹਾਡੀ ਫਾਈਲ ਵੀ ਲੱਗ ਜੂਗੀ। ਇਹ ਤਾਂ ਮੈਂ ਤੁਹਾਨੂੰ ਇੱਕ ਵਾਰੀ ਆਪਦੇ ਕੋਲੋਂ ਹੈਲਪ ਕੀਤੀ ਹੈ। ਹਾਂਜੀ।
ਬੋਲ ਮਾਰਦੇ ਸੀ।
ਤੁਸੀਂ ਵਾਜਾਂ ਮਾਰਦੇ ਸੀ, ਦਿਖਾ ਮੈਨੂੰ ਕੀ ਹੋ ਗਿਆ। ਅੱਛਾ, ਕੀ ਆ ਚੋਂਦਾ?
ਚੋਂਦਾ ਵੀ ਹੈ ਤੇ ਡਿੱਗਣ ਵਾਲਾ ਸਾਰੀ ਛੱਤ ਆ, ਕੰਧ ਸਾਰੀ ਦਲ ਹੋਈ ਪਈ ਹੈ। ਇਹਦੇ ਰਾਤੀ ਜੀ ਨਹੀਂ ਕਰਦਾ ਸੌਣ ਤੇ ਵੀ ਕਿਹੜੇ ਵੇਲੇ ਡਿੱਗ ਸਕਦਾ। ਆ ਵੇਖ, ਸਾਰੇ ਹੀ ਮੈਂ ਕੱਚਾ ਮਕਾਨ ਆ।
ਕੀ ਕਰ ਸਕਦੇ ਆਪਾਂ ਇਹਦਾ?
ਰਿਪੇਅਰ ਹੋ ਜੂਗੀ, ਰਿਪੇਅਰ ਹੋ ਜੂ, ਪਰਲੀ ਕੰਧ ਸਹੀ ਹੈ।
ਹਨਾ, ਹਾਂ, ਰਿਪੇਅਰ ਲਈ ਇਹਨੂੰ ਹੈਲਪ ਕਰ ਦਿੰਨੇ ਆ। ਆ ਜਾ ਫਿਰ।
ਆ ਜਾ ਬੀਬੀ, ਅੱਗੇ ਆ ਜਾ ਬੀਬੀ।
ਹੱਲ ਫੜ, ਕਰਾ ਇਹਨੂੰ ਸਹੀ।
ਠੀਕ ਕਰਵਾ ਲਓ।
ਠੀਕ ਹੈ।
ਸਕੀਮ ਉਹ ਭਰ ਦਿਓ ਤੁਸੀਂ।
ਉਹਦੇ ਚ ਵੀ ਭਰਾ ਦਾਂਗੇ ਤੇਰਾ।
ਉਹ 'ਚ ਤੇਰਾ ਆ ਜੂਗਾ, ਮੰਤਰੀ ਸਾਹਿਬ ਤੈਨੂੰ ਆਪਦੇ ਕੋਲੋਂ ਦੇ ਰਹੇ।
ਕਰਾ ਲਾ।
ਠੀਕ ਹੈ।
ਮੈਂ ਨਾ ਪੈ ਜਾਂਦਾ ਕੱਚਾ ਮਕਾਨ ਹੈ।
ਆਹ ਢੇੜ ਲਾ ਨਾ।
ਇਹਨੇ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ। ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ, ਠੀਕ ਹੈ?
ਇੱਕ ਵਾਰੀ ਰਿਪੇਅਰ ਕਰਾ ਲਾ।
ਰਿਪੇਅਰ ਕਰਾ ਲਾ।
ਇੱਕ ਅੱਧੀ ਛੱਤ ਦੇੜ ਕੇ ਨਾ ਭਾਵੇਂ ਤਾਂ ਸ਼ੈੱਡ ਪਾ ਲਾ, ਵੀ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਡਰ।
ਹਾਂ, ਤਾਂ ਡਰ
ਛੱਤ ਜੇ ਉਤਾਂ ਹੀ ਚੱਕਣੀ ਬਸ ਉਹਨਾਂ ਦੇ ਨਾਲ ਕਰਨੀ ਪੈਣੀ ਹੈ ਦੁਕਾਨ।
ਇਹ ਤੂੰ ਕਰਾ ਲਾ।
ਕਰ ਲਈ ਨਾਲ ਵਾਲੇ ਇਹ, ਕੋਈ ਨਹੀਂ, ਕਰਾ ਲਾਂਗੇ।
ਕਰਾ ਲਾ ਤੂੰ।
ਕਰਾ ਲਾਂ, ਕਰਾ ਲਾਂ ਬੀਬੀ।
ਇਹਨਾਂ ਨੂੰ ਐਮਸੀ ਸਾਹਿਬ ਕਹਿ
ਗਾਰਡਰ ਲੱਗਦਾ ਇੱਕ ਉਹਨਾਂ ਨਾਲ।
ਹਾਂ, ਅੱਛਾ।
ਉਹ ਪਿਛਲੇ ਵਾਲੇ ਸਾਂਝੀ ਕੰਧ ਆ ਨਾ।
ਤੇਰੇ ਕੋਲ ਗਾਡਰ ਹੈਗਾ ਇੱਕ, ਇਹਨੂੰ ਚੱਕ ਕੇ 2-2 ਫੁੱਟ ਫੁੱਟ ਰਤੇ ਕਰਕੇ ਭਾਵੇਂ ਜਿੰਨੀ ਮਰਜ਼ੀ ਚੱਕ ਲਾ। ਇੱਧਰਲੀ ਕੰਧ ਚੰਗੀ ਹੈ।
ਇਹ ਅਵਲ ਖਰਾਣੇ ਦਾ ਤਰਸੇਮ ਆ ਬਈ ਇਹ।
ਇਹ ਤਾਂ ਹੁਣ ਕੱਢੀ ਕੰਧ ਨਾਲ ਤਾਂ ਹਾਂ ਕੱਚੀ ਸਾਰੀ ਤੇ ਇਹਨਾਂ ਡਰ ਲੱਗਦਾ ਕਿ ਮੀਂਹ ਆਉਂਦਾ।
ਚੱਲ ਹੁਣ ਹੋ ਜਾਊਗਾ ਤੇਰਾ, ਕਰਵਾ ਲਾ ਠੀਕ। ਦੱਸੋ ਕਿਹੜਾ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹੈ।
ਉਹਨਾਂ ਨੂੰ ਤਰਪਾਲ ਤਾਂ ਦੇ ਦਿੱਤੀ ਇੱਥੇ ਮਕਾਨ।
ਅੱਛਾ।
ਉਹ ਹੈਂਡੀਕੈਪ ਸੀ, ਉਹਨੂੰ ਵਿਚਾਰੇ ਦਾ ਫਾਰਮ ਭਰਾਇਆ ਸੀ।
ਸਤਿ ਸ਼੍ਰੀ ਅਕਾਲ ਮਾਤਾ।
ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਪਾਟੇ ਪਾਟੇ ਵਾਲੇ ਵੀ ਦੇਖਦੇ ਪਹਿਲਾਂ।
ਨਾ ਆਪਣੇ ਹੈਂਡੀਕੈਪ ਡੈਥ ਹੋਈ ਸੀ ਜਿਹਨਾਂ ਦੀ।
ਹਾਂਜੀ, ਤੇ ਉਹ ਅੰਦਰੋਂ ਵੀ ਸਾਰੇ ਪਾਟੇ ਪਏ।
ਤਰਪਾਲ ਤਰਪੂਲ ਤੋਂ ਵੱਡੀ ਪਾਤੀ ਸੀ।
ਨਹੀਂ, ਇਹ ਡਿੱਗ ਕੇ ਇਹਦੇ ਚ ਡੈਥ ਹੋਈ ਆ?
ਨਹੀਂ, ਡੈਥ ਨਹੀਂ ਹੋਈ, ਵਿਚਾਰੇ ਨੂੰ ਵੀਲ ਚੇਅਰ ਚਾਹੀਦੀ ਸੀ ਜੀ, ਉਦੋਂ ਫਾਰਮ ਇੱਥੇ ਆਇਆ ਸੀ।
ਵੀਲ ਚੇਅਰ ਮਿਲੀ ਨਹੀਂ ਹਜੇ?
ਡੈਥ ਹੀ ਹੋ ਗਈ ਜੀ ਉਹਨਾਂ ਦੀ।
ਅੱਛਾ, ਡੈਥ ਹੀ ਹੋ ਗਈ। ਤੇ ਹੁਣ ਕੌਣ ਹੈ ਘਰੇ?
ਅਸੀਂ ਮੰਮੀ ਤੇ ਬੇਟਾ ਉਹਨਾਂ ਦਾ ਜੀ।
ਅੱਛਾ।
ਸਾਰਾ ਮਕਾਨ ਹੀ ਜੀ। ਆਜੋ ਮਾਤਾ, ਆਜੋ
ਅੱਗੇ ਆਵਾਜ਼ ਬੀਬੀ।
ਅੱਛਾ, ਹੋਰ ਕੌਣ ਹੈ ਘਰੇ?
ਹਾਂਜੀ।
ਤੁਹਾਡੇ ਨਾਲ ਹੋਰ ਕੌਣ ਹੈ ਘਰੇ?
ਹੋਰ ਜੀ ਆਹ ਇੱਕ ਮੁੰਡਾ, ਉਹਦੇ ਵੀ ਲੱਤ ਕਮਜ਼ੋਰ ਆ, ਜ਼ੋਰ ਦਾ ਕੰਮ ਨਹੀਂ ਹੁੰਦਾ। ਮੋਟਰਸਾਈਕਲ ਸੀ ਪੁਰਾਣਾ ਜਿਹਾ।
ਅੱਛਾ।
ਉਹ ਪੈਰ ਵਿੰਗਾ ਸੀ, ਮਾਸਾ ਤੇਲ ਤੂਲ ਮਸਲ ਮਸਲ ਸਿੱਧਾ ਕੀਤਾ।
ਅੱਛਾ, ਚਲੋ ਫਿਰ
ਦਿਹਾੜੀ ਮਜ਼ਦੂਰੀ ਹੋਣੀ ਹੈ।
ਹਾਂਜੀ ਹਾਂ, ਤੇ ਮੋਟਰਸਾਈਕਲ ਵੀ ਇੱਥੇ ਖੜਾ ਸੀ, ਉਹ ਤੇ ਡਿੱਗ ਗਿਆ।
ਉਹ ਨਾਂ ਲਿਖਿਆ ਵਾ ਜਿਹਦੇ ਚ ਉਹ ਆਵਾਜ਼?
ਫਾਰਮ ਭਰੇ ਨਾ?
ਫਾਰਮ ਭਰੇ ਗਏ ਨਾ? ਫਾਰਮ ਭਰੇ ਗਏ। ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਨੇ ਆ।
ਅੱਛਾ ਜੀ।
ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੈੱਡ should ਪਵਾ ਲਓ। ਹਾਂ ਲਓ, ਤਾਂ ਮੈਂ ਵੈਸੇ ਆਪਦੇ ਕੋਲੋਂ ਦੇਣ ਆਈ ਹਾਂ। ਹਾਂ,
ਕੋਲੋਂ ਦੇ ਰਹੇ ਮੰਤਰੀ
ਸਾਹਿਬ ਕੋਲੋਂ ਦੇਈ ਜਾਂਦੇ ਆ ਜੀ।
ਹਾਂ, ਕਿਉਂਕਿ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ, ਉਹਨਾਂ ਚਿਰ ਤੁਸੀਂ ਆਪਦਾ ਸਿਰ ਢੱਕ ਕਰ ਲਓ।
ਹਾਂ, ਉਹ ਸਾਰੇ ਹੀ ਉਹ ਕਿੱਲਰ।
ਹਾਂ, ਚਲੋ ਕੋਈ ਨਹੀਂ।
ਤਰਪਾਲਾਂ ਨਾਲ ਨਹੀਂ ਖੜਦਾ ਪਾਣੀ।
ਤਰਪਾਲਾਂ ਨਾਲ ਨਹੀਂ ਖੜਦਾ। ਹਾਂ, ਸਤਿ ਸ਼੍ਰੀ ਅਕਾਲ।
ਤਰਪਾਲ ਇੱਕ।
ਹਾਂ, ਚੰਗਾ ਮਾਤਾ, ਠੀਕ ਹੈ, ਠੀਕ।
ਜਿਉਂਦੇ ਵਾਸਤੇ।
ਬਸ ਉੱਥੇ ਅਸੀਂ ਚੱਲੀ ਜਾਂਦੇ, ਮੈਂ ਤਾਂ 16 ਕਾਰਡ ਤੇ ਰਹਿੰਦੇ।
ਹੋਰ ਕਿਹੜਾ ਕਿੱਥੇ?
ਉਹ ਮੈਂ ਦਿਖਾਉਣਾ ਜਾ ਕੇ ਦੂਜਾ ਤਾਂ ਜੀ, ਉਹ ਕਾਲੇ ਦਾ ਕਿੱਥੇ?
ਇੱਥੇ ਲਈ ਗੱਡੀ।
ਮੈਂ ਆਹ ਗੁੜੀਆ ਕਹਿੰਦੀ ਮੇਰੀ ਛੱਤ ਡਿੱਗ ਪਈ ਸੀ ਮਿਲ।
ਹਾਂਜੀ ਗੁੜੀਆ।
ਕਿੱਥੇ ਬੇਟਾ?
ਉਹੀ ਖੋਲ ਲਿਆ ਘਰ, ਉਹ ਜਿਹੜਾ ਘਰ।
ਅੱਛਾ, ਉਹ ਕਾਲੇ ਦਾ ਉਹੀ ਹੈ।
ਅੱਛਾ।
ਕਾਲੇ ਛੋਟੇ ਹੀ ਕਿ ਬੇਟਾ ਜੀ?
ਹੈ ਕੀ ਬੇਟਾ, ਦੱਸ।
ਛੋਟੀ। ਅੱਛਾ, ਜਿਹੜਾ ਸੁੱਤਾ ਹੀ ਰਹਿੰਦਾ।
ਇਹਨਾਂ ਨੂੰ ਹੈਲਪ ਕਰਨੀ ਸੀ। ਨਾਲ ਫਿਰ ਇੱਥੇ ਫੜਾ ਦਿੰਦੇ ਆ। ਹਾਂ ਲੈ ਬੇਟਾ।
ਉਹ ਲੈ ਲਾ ਬੱਚੇ, ਕੋਈ ਨਹੀਂ।
ਤੇ ਉਹ ਆਪਦਾ ਤੁਸੀਂ ਇੰਤਜ਼ਾਮ ਕਰ ਲਓ।
ਕਹਿ ਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਜੀ ਘਰੇ।
ਹਾਂ।
ਠੀਕ ਹੈ, ਕੇਰਾਂ ਉਹ ਟੈਂਪਰੇਰੀ ਉਹ ਬਾਈ ਨੂੰ ਕਹਿ ਦੇ ਮੈਂ ਫੋਨ ਵੀ ਕਰ ਲਿਆ, ਠੀਕ ਹੈ, ਮੇਰੀ ਗੱਲ ਕਰਾ ਦਿਓ ਫੋਨ।
ਸਤਿ ਸ਼੍ਰੀ ਅਕਾਲ।
ਪੱਤਰਕਾਰ ਸਾਹਿਬ
ਜਾ ਕੇ ਨਾ ਉਧਰ ਪਲਾਟਾਂ ਦੇ ਪਿੱਛੇ ਚੱਲ ਜਾਂਦਾ।
ਪਹਿਲਾਂ ਵੀ ਮੈਂ ਦੇਖ ਕੇ ਗਈ।
ਆ ਮੈਡਮ ਪਲੀਜ਼ ਬੰਦ ਕਰਵਾ ਦਿਓ ਜੀ, ਜਾਂ ਕਢਵਾ ਦਿਓ ਪਾਣੀ, ਇੰਨਾ ਕੰਮ ਕਰਾ ਦਿਓ ਜੀ ਸਾਡਾ।
ਅੱਛਾ, ਇਹੀ ਕਹਿੰਦਾ।
ਪਾਣੀ ਨਾ ਇਧਰੋਂ ਆ ਕੇ ਨਾ ਮੈਡਮ ਇਧਰੋਂ ਚੱਲ ਜਾਂਦਾ
ਜੀ। ਪਾਈਪ ਪਾ ਦੇਣਗੇ ਅੱਗੇ ਵਾਂਗੂ ਜੀ, ਉਹ ਪਾ ਕੇ ਕੱਢ ਦੇਣਗੇ ਪਾਣੀ, ਇੰਜਨ ਹੈ ਨਹੀਂ ਇਹਨਾਂ ਕੋਲੇ ਜੀ।
ਮੈਂ ਕਹਿੰਦੀ ਆ ਹੁਣੇ ਇੱਥੇ ਰਹਿੰਦੇ ਸੀਗੇ।
ਹਾਂ, ਇਹ ਇੱਧਰ ਗਏ ਜਿਹੜੇ ਕਿਸੇ ਦੇ ਨਾਲ ਕਿਰਾਏ ਤੇ।
ਅੱਛਾ, ਉਨੀ ਦੇਰ ਲਈ ਚਲੇ ਗਏ। ਅੱਛਾ, ਨਹੀਂ ਹੁਣ ਛੱਤ ਛੁੱਤ ਹੈ ਨਹੀਂ ਇਹਦੇ ਉੱਤੇ?
ਛੱਤ ਡਿੱਗ ਗਈ ਜੀ।
ਛੱਤ ਡਿੱਗ ਗਈ। ਅੱਛਾ, ਠੀਕ ਹੈ।
ਇਹਦੀ ਨਾ ਫਾਈਲ ਭਰਵਾਈ ਹੈ ਸੁਣ ਤੋਂ, ਫਾਈਨ ਭਰਵਾ ਕੇ ਸੁਣ ਨੂੰ ਦੇ ਦਿਓ, ਦਫ਼ਤਰ ਦੇ ਆਉਣਗੇ।
ਇੱਕ ਤਾਂ ਦਫ਼ਤਰ ਦੇ ਦਿਓ, ਇੱਕ ਤੁਹਾਨੂੰ ਥੋੜਾ ਮਦਦ ਕਰ ਦਿੰਦੇ ਆ ਵੀ ਆਪਦਾ ਸ਼ੈੱਡ should ਪਾ ਕੇ ਇੱਥੇ ਰਹਿਣ ਜੋਗਾ ਕਰ ਲਓ, ਹਨਾ। ਹਾਂ ਲਓ।
ਵੱਲੋਂ ਮੰਤਰੀ ਸਾਹਿਬ।
ਲਓ, ਠੀਕ।
ਇੱਕ ਵਾਰੀ
ਥੋੜੀ ਰਿਪੇਅਰ ਕਰਕੇ ਨਾ ਜਾਂ ਬੁਰਜੀ ਸ਼ੈੱਡ ਪਾ ਲਓ।
ਹਾਂ, ਵੀ ਇਹਨੂੰ ਸ਼ੈੱਡ ਪਾ ਕੇ ਹਾਂ, ਕਿਸੇ ਦੇ ਘਰੇ ਬੈਠੇ ਹੋ।
ਆਪਦੇ ਘਰੇ ਜਾਓਗੇ ਨਾ।
ਕਿਸੇ ਦੇ ਘਰੇ ਬੈਠੇ ਹੋ?
ਇਹ ਇੱਥੇ ਬੈਠੇ ਬਿਠਾਏ ਸੀ ਮੈਂ ਜੀ ਇਹਨਾਂ ਨੂੰ, ਇਹਨਾਂ ਦੀ ਮਿਹਨਤ ਕਰਕੇ ਗੁਆਂਢੀ ਗਏ ਨੇ, ਮੈਂ ਜੀ ਕਰਾ ਲੈਣਾ, ਕਰਾ ਲੈਣਾ।
ਹਾਂ ਹਾਂ।
ਇਹਨਾਂ ਨੇ ਵਿਚਾਰਿਆਂ ਕਿਹਾ ਵੀ ਸਾਡੇ ਬਿਠਾ ਦਿਓ।
ਚਲ ਕੋਈ ਨਹੀਂ, ਇੱਕ ਵਾਰੀ ਆਪਦਾ ਬਹਿਣ ਜੋਗਾ ਕਰ ਲਓ, ਬਾਕੀ ਫਿਰ ਸਕੀਮ 'ਚ ਵੀ ਆ ਜਾਊਗਾ।
ਤੁਹਾਨੂੰ ਦੇ ਦਾਂ ਫਾਈਲ ਭਰ ਕੇ।
ਹਾਂ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ, ਠੀਕ। ਅੱਛਾ, ਸਤਿ ਸ਼੍ਰੀ ਅਕਾਲ।
ਇਹ ਤਾਂ ਬਚਤ ਹੋ ਗਈ ਵਿਚਾਰਿਆਂ ਦੀ।
ਅੱਛਾ, ਛੱਤ ਡਿੱਗੀ?
ਹਾਂ।
ਮੈਂ ਵੀ ਅੰਦਰ ਵੀ ਆ ਵੇਖ ਲਓ।
ਅੱਗੇ ਦਿਖਾ ਦਿਓ ਕਿਹੜੀ।
ਇਹ ਐਡਾ ਨੀਵੀਆਂ ਕਿ ਨੀਵਾਂ ਕਿਉਂ ਹੈਗਾ? ਅੱਛਾ, ਆਏ ਪਾਈ ਹੋਣੀ ਨਾ ਇਹਨੇ।
ਛੱਡ ਪਾਇਆ, ਇਹੋ ਜਿਹੇ ਛੱਡ ਕਹਿ ਰਹੇ ਮੈਡਮ।
ਇਹੋ ਜਿਹਾ ਹੀ ਪਾਲਾ, ਤੈਨੂੰ ਦੇ ਦੇਣੇ ਪੈਸੇ। ਅੱਛਾ, ਠੀਕ ਹੈ।
ਪਹਿਲਾਂ ਸਮਾਨ ਇੱਧਰ ਗੁਆਂਢੀਆਂ ਨੇ ਰੱਖਿਆ ਜੀ।
ਗੁਆਂਢੀਆਂ ਦੇ ਰੱਖਿਆ?
ਹਾਂਜੀ, ਚੋਣ ਲੱਗ ਗਿਆ ਸਾਰਾ ਡਿੱਗਣ ਵਾਲਾ। ਉਹ ਬਚ ਗਈ, ਉਹ ਦੱਬੇ ਜਾਂਦੇ ਹੁੰਦੇ ਥੱਲੇ।
ਹੁਣ ਕਿਹੜਾ ਆ ਪਾਉਣਾ?
ਆਹ ਪਾਣੀ ਜੀ।
ਕਿਹੜੇ ਜਿਹੜੇ ਸ਼ੈੱਡ ਪਾਇਆ?
ਹਾਂਜੀ, ਨੇ ਪਰਲੇ ਪਿੱਛੇ।
ਪਰਲੀ ਜੀ ਡਿੱਗ ਗਈ ਛੱਤ ਵਾਲੀ।
ਡਿੱਗੀ ਕਿਹੜੀ ਆ?
ਆ ਵੀ ਡਿੱਗਣ ਵਾਲੀ ਹੈ ਜੀ, ਅੱਜ ਸਵੇਰੇ ਡਿੱਗ ਜੂਗੀ।
ਡਿੱਗੀ ਕੇ
ਨਾ ਭਰਾਵਾ, ਇਹਨਾਂ ਕਿ ਡਿੱਗ ਜੂਗੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਹੜੀ ਡਿੱਗੀ ਆ, ਦਿਖਾ।
ਮੈਡਮ ਜੀ, ਉਹ ਦੇਖੋ ਸਮਾਨ ਜਿਹੜਾ ਲੋਕਾਂ ਦੇ ਘਰੇ ਰੱਖ ਰੱਖਿਆ, ਕੀ ਕਰੀਏ?
ਆਏ ਲੰਬੀ ਲੰਬੀ ਹੈ ਨਾ।
ਮੈਡਮ ਜੀ, ਰਾਤ ਨੂੰ ਡਿੱਗੀ ਪਾਸੇ ਸੀਗੇ।
ਅੱਛਾ।
ਕਿਵੇਂ ਡਿੱਗਦੀ, ਦੱਬੇ ਜਾਂਦਾ ਸੀ ਕੋਈ ਨਾ।
ਹਾਂ, ਅੱਛਾ, ਇੱਥੇ ਪਾਈ ਹੋਣੀ ਆ ਨਾ। ਠੀਕ ਹੈ, ਠੀਕ ਹੈ।
ਹੋਰ ਮੈਡਮ ਜੀ ਕਰੋ, ਸੱਚੀ ਗੱਲ ਹੈ, ਹੁਣ ਸਰਦੀ ਦੇ ਵਿੱਚ ਕਿੱਥੇ ਵੜਨਗੇ ਵਿਚਾਰੇ ਹੋਰ।
ਆ ਲੈ ਫੜ, ਜਿਵੇਂ ਉਹ ਪਾਇਆ ਸ਼ੈੱਡ ਉਵੇਂ ਹੀ ਪਾ ਲਓ।
ਘਰ ਦੇ ਮਾਲਕ ਨੇ।
ਬਾਕੀ ਇਹ ਨਹੀਂ ਕਰਦੇ ਮਾਲਕ।
ਬਾਕੀ ਨਾ ਫਾਈਲ ਭਰ ਦਾਂਗੇ।
ਹਾਂਜੀ, ਫਾਈਲ ਭਰੀ ਹੋਈ।
ਫਾਈਲ ਵੀ ਭਰ ਦਾਂਗੇ, ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਤਕਲੀਫ ਭਰੀ ਹੈ ਨਾ, ਉਹ ਵੀ ਆ ਜਾਣਗੇ, ਉਹ ਵੀ ਆ ਜਾਣਗੇ ਇੱਕ ਵਾਰੀ ਇਹਦੇ ਨਾਲ ਤੁਸੀਂ।
ਫਾਈਲ ਤੇ ਮੈਡਮ ਭਰੀ ਹੋਈ ਹੈ।
ਵੀ ਸ਼ੈੱਡ should ਦਾ ਮੰਤਰੀ ਸਾਹਿਬ ਕਹਿੰਦੇ ਆ।
ਹਾਂ।
ਹੁਣ ਨਾ ਠੰਡ 'ਚ ਵਿਚਾਰੇ ਵੜਨਗੇ ਵੀ ਕਿੱਥੇ?
ਨਹੀਂ, ਕਰ ਦੇਣਾ, ਹੋ ਜਾਊਗਾ, ਤੁਹਾਡਾ ਕਵਰ ਹੋ ਜਾਊਗਾ।
ਤੇ ਕੋਈ ਨਹੀਂ, ਆਪਾਂ ਬਾਕੀ ਸਰਕਾਰ ਨੂੰ ਪੈਸੇ ਲਵਾਂਗੇ।
ਹੋਰ ਮੈਂ ਉਧਰ ਮਿਲ ਜਾ ਚੱਲ ਬੰਦਾ ਕੋਈ ਬਣਾ।
ਮਿਲਣਗੇ।
ਅੱਜ ਮੇਰੇ ਵਾਰਡ ਵਾਸੀ ਜਿੰਨੇ ਵੀ ਦੇਖ ਕੇ ਬਹੁਤ ਖੁਸ਼ ਹੋਏ।
ਹਾਂ, ਨਹੀਂ ਕੋਈ ਨਹੀਂ, ਜਿੰਨੇ ਵੀ ਆਪਣੇ ਡਿੱਗੇ ਆ ਨਾ, ਉਹਨਾਂ ਨੂੰ ਇੱਕ ਵਾਰੀ ਟੈਂਪਰੇਰੀ ਆਪਾਂ ਹੈਲਪ ਕਰ ਦਿੰਨੇ ਆ, ਆਪਦਾ ਸ਼ੈੱਡ should ਪਾ, ਗੁੱਡ ਆਫਟਰਨੂਨ ਜੀ, ਪਾ ਕੇ ਤੇ ਜਿਹੜੀ ਦੂਜੀ ਸਹਾਇਤਾ ਆਉਣੀ ਉਹ ਤਾਂ ਚਲੋ ਆਊਗੀ। ਇੱਕ ਵਾਰੀ ਮੈਂ ਆਪਦੇ ਕੋਲੋਂ ਕਰ ਦਿੰਨੀ ਆ।
ਜੀ, ਮੈਂ ਇਸੇ ਕਰਕੇ ਨਾ ਜੀ ਇਹਨਾਂ ਨੂੰ ਇਹ ਗੱਲ ਕਹੀ ਸੀ, ਤੁਸੀਂ ਬਸ ਕੁਝ ਦਿਨ ਰੁਕ ਜਾਓ, ਕਿਉਂਕਿ ਹੜ੍ਹਾਂ ਕਰਕੇ ਨਾ ਜੀ ਉਧਰ ਜ਼ਰੂਰੀ ਸੀਗਾ।
ਉੱਧਰ ਜ਼ਰੂਰੀ।
ਹੁਣ ਮੈਂ ਕਿਹਾ ਜਿਵੇਂ ਫ੍ਰੀ ਹੁੰਦੇ ਨਾਲ ਦੇ ਨਾਲ ਮੈਂ ਕਿਹਾ ਆਉਣਗੇ ਤੁਹਾਡੇ ਕੋਲੇ ਆ ਕੇ ਸਪੈਸ਼ਲੀ ਤੁਹਾਨੂੰ ਮਿਲ ਕੇ ਜਾਣਗੇ, ਜੋ ਵੀ ਬਣਦੀ ਸਹਾਇਤਾ ਉਹ ਦੇ ਕੇ ਜਾਣਗੇ।
ਅੱਛਾ, ਤਰਪਾਲਾਂ ਥੱਲੇ ਹੀ ਬੈਠੇ ਆ।
ਹਾਂਜੀ, ਸਾਰਾ ਮਤਲਬ ਕਿ ਡਿੱਗ ਗਿਆ ਸੀ ਜੀ ਇਹਨਾਂ ਦਾ।
ਓਹੋ, ਕੋਈ ਨਹੀਂ, ਆ ਜਾਓ, ਆ ਜਾਓ, ਬਾਹਰ ਆ ਜਾਓ।
ਆ ਜਾਓ, ਬਾਹਰ ਹੀ ਆ ਜਾਓ ਕਾਕੂ।
ਸਤਿ ਸ਼੍ਰੀ ਅਕਾਲ। ਤੁਹਾਡਾ ਹੀ ਆ? ਅੱਛਾ,
ਸਮਾਨ ਬਾਹਰ ਪਿਆ ਹੈ।
ਅੱਛਾ, ਬੁਲਾ ਲਓ, ਮੁੰਡਾ ਹੈਗਾ ਅੰਦਰ? ਅੱਛਾ।
ਛੱਡ ਦਿਓ, ਕੋਈ ਗੱਲ ਨਹੀਂ, ਆ ਜਾਓ ਇੱਥੇ ਕਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ, ਬਹਿਣ ਜੋਗੇ ਹੋ ਜਾਓ। ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਉਣੀ ਉਹ ਵੀ ਆਊਗੀ। ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ। ਆਹ ਲਓ ਫੜੋ, ਇਹ ਪਵਾਓ ਸ਼ੈੱਡ ਆਪਦਾ, ਠੀਕ ਹੈ?
ਇੱਕ ਵਾਰੀ ਨਾ ਉਹ ਕਰ ਲਓ,
ਸਿਰ ਢੱਕ ਹੋ ਜਾਊਗਾ। ਹਾਂ, ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ।
ਕਿਉਂਕਿ ਇਹਦੀ ਆਉਂਦੀ ਕਿਸ਼ਤ ਟਾਈਮ ਲੱਗ ਜਾਂਦਾ, ਸਰਕਾਰ ਦਾ ਪ੍ਰੋਸੀਜਰ ਥੋੜਾ ਲੰਮਾ।
ਹਾਂ, ਨਹੀਂ ਮੰਗਦੇ ਤੁਹਾਨੂੰ।
15 ਬਾਈ 15 ਦਾ ਪਾ ਲਓ ਨਾ, ਸਾਰਾ ਨਾ ਕਵਰ ਕਰੋ।
ਉਸ ਹਿਸਾਬ ਨਾਲ
ਇੱਕ ਵਾਰੀ ਉਹ ਪਾ ਲਓ। ਹਾਂ,
ਕੋਈ ਨਹੀਂ, ਜੇ ਨਾ ਪਿਆ ਨਾ ਫਿਰ ਮੈਨੂੰ ਦੱਸ ਦੀ, ਕੋਈ ਨਹੀਂ ਹੋਰ ਕਰ ਦਾਂਗੇ ਫਿਰ ਹੈਲਪ।
ਉਸ ਹਿਸਾਬ ਨਾਲ ਪਵਾ ਦਾਂਗੇ, ਜੇ ਹੋਈ ਕੋਈ ਦਿੱਕਤ ਫਿਰ ਮਦਦ ਕਰ ਦੇਣਗੇ। ਕੋਈ ਨੀ, ਤੁਸੀਂ ਬੇਫਿਕਰ ਹੋ ਜਾਓ।
ਇੱਕ ਵਾਰੀ ਸ਼ੁਰੂ ਕਰ ਲਓ।
ਨਾਲ ਹੈਗੇ ਆ। ਦੇਖੋ, ਇੱਕ ਵਾਸਤੇ ਤੁਸੀਂ ਕਿਹਾ ਤੇ ਆਏ ਨਾ ਜੀ, ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਨਾਲ ਹੈ ਸਾਰੇ, ਠੀਕ ਹੈ ਜੀ।
ਜਿੱਥੇ ਅੜਚਣ ਆਈ ਉੱਥੇ ਮੈਨੂੰ ਦੱਸ ਦੇਣਾ।
ਮਾਤਾ ਦਾ ਵਿਚਾਰੀ ਦਾ।
ਇਹ ਇਕੱਲੀ ਆ?
ਕੱਲੀ ਹੈ ਜੀ। ਆਰਾਮ ਨਾਲ ਜੀ, ਆਰਾਮ ਨਾਲ।
ਅੱਛਾ, ਕੋਈ
ਆਏ ਜੀ ਮਾਤਾ।
ਕਿਹੜੀ ਆ ਮਾਤਾ, ਕਿੱਥੇ ਆ? ਅੱਛਾ, ਓਹੋ, ਫੇਰ ਇਹਦੀ ਹੈਲਪ ਕਰਦੀ ਤੂੰ, ਮੈਂ ਪੈਸੇ ਦੇ ਜਾਨੀ ਆ।
ਵਿਚਾਰੀ ਨੇ ਜੀ ਆਪਦਾ।
ਹੈ ਹਾਂ,
ਸਾਰਾ ਹੋਇਆ ਪਿਆ।
ਅੱਛਾ, ਸਤਿ ਸ੍ਰੀ ਅਕਾਲ। ਕੋਈ ਨਹੀਂ ਮਾਤਾ, ਕੋਈ ਨੀ, ਕਰਦੇ।
ਅੱਗੇ ਵੀ ਤੁਸੀਂ ਕੀਤਾ ਸੀ ਕਿ ਪੈਸੇ ਦੇਵਾਂਗੀ ਤੈਨੂੰ, ਬਣਾ ਲਈ ਤੂੰ ਮਕਾਨ। ਉਹ ਵੀ ਮਿਲੇ ਨਹੀਂ ਮੇਰੇ ਤੋਂ।
ਹਾਂ, ਦੇ ਦਿੰਦੇ। ਆ ਲੈ ਅਰਸ਼ ਦੇ, ਆ ਲੈ ਫੜ, ਕਰਾ ਆਪਦਾ ਤੂੰ।
ਤੁਸੀਂ ਮਕਾਨ ਬਣਾ ਬਣਾਓ, ਮੈਂ ਨਹੀਂ ਬਣਾਉਂਦੀ।
ਤੂੰ ਤੇਰਾ ਕੋਲ ਮੁੰਡਾ?
ਮੇਰੇ ਕੋਲ ਕੋਈ ਨਹੀਂ ਹੈਗਾ।
ਇੱਕ ਮਿੰਟ, ਮੈਂ ਦੱਸਾਂ ਗੱਲ, ਜਿਹੜੀ ਨਾ ਉਹ ਸਹਾਇਤਾ ਆਣੀ ਹੈ ਨਾ ਪਿੱਛੋਂ ਸਰਕਾਰ ਤੋਂ, ਹੋ ਜੇ ਆਈ ਨਹੀਂ, ਇਹ ਤੁਹਾਨੂੰ ਐਮਰਜੈਂਸੀ ਵਾਸਤੇ ਦੇ ਰਹੇ ਆ।
ਐਮਰਜੈਂਸੀ ਵਾਸਤੇ ਆਪਦਾ ਹੱਲ ਕਰਨਾ, ਠੀਕ ਹੈ?
ਕੋਈ ਹਾਲ ਨਹੀਂ, ਮੇਰੇ ਤੋਂ ਵੀ ਆਉਂਦਾ ਪਾਣੀ ਥੱਲੇ ਵੀ ਆਉਂਦਾ ਇਹ।
ਤੂੰ ਹੈਲਪ ਕਰਦੀ ਮਾਤਾ ਦੀ।
ਇਹ ਕਰਦੇ ਇਹ ਕਰਦੇ ਕਰੀ ਜਾਂਦਾ ਵਿਚਾਰਾ।
ਕੱਲੀ ਜਣੀ ਹੋਰ।
ਕੱਲੀ ਹੈ ਚਲ
ਇਹਨਾਂ ਨੂੰ ਨਾ ਤਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਪੋਰਟ
ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ ਥੱਲੇ ਤਾਂ ਨਾ
ਇਹ ਨਿੱਜੀ ਦੇ ਵਿੱਚ ਹੀ ਜਾਣਗੇ ਜੀ।
ਹਾਂ,
ਇਹ ਇਸ ਕਰਕੇ ਆ ਵੀ ਤੁਸੀਂ ਥੱਲੇ ਨਾ ਆ ਜਿਓ, ਵੀ ਆਪਦੀ ਜਾਨ ਪਿਆਰੀ ਹੈ।
ਮੇਨ ਉਹੀ ਚੀਜ਼।
ਨਹੀਂ ਆ ਜਾਂਦਾ ਜਦੋਂ ਵੀ ਸਾਰੀ ਸਾਰੀ ਰਾਤ ਲੱਗੀ ਰਹਿੰਦੀ ਪਾਣੀ ਕੱਢਣ।
ਕਰਕੇ 15 ਬਾਈ 15
ਨਾਲ ਲੱਗੇ ਮੈਡਮ ਨਾਲ ਕੇ ਕਢਵਾਨੇ।
ਪਵਾ ਦਿੰਦੇ ਮਾਤਾ, ਪਵਾ ਦਿੰਦੇ।
ਸ਼ੈੱਡ ਪਵਾ
ਬੜਾ ਨਹੀਂ ਤੇ ਇੱਕ ਹੀ ਬਣਾ ਦਿਓ, ਮੈਂ ਤਾਂ ਬਸ ਉਹੀ ਬਥੇਰਾ ਹੈਗਾ।
ਕੋਈ ਨਹੀਂ, ਘਬਰਾ
ਲਓ ਚੱਕ ਕੇ ਵਧੀਆ 15 ਬਾਈ 15।